ਟਰਾਲੀ ਚੋਰ ਮੁਰਦਾਬਾਦ ਦੇ ਨਾਰੇ MLA ਮੌੜ ਸੁਖਬੀਰ ਮਾਈਸਰਖਾਨਾ ਦੇ ਮੂੰਹ ਤੇ ਕਿਸਾਨਾਂ ਨੇ ਉਸ ਵੇਲੇ ਲਗਾਏ ਜਦੋਂ ਪਿੰਡ ਕੋਟਲੀ ਖੁਰਦ ਦੇ ਵਿੱਚ ਪਹੁੰਚੇ ਸਨ। MLA ਮੌੜ ਨੇ ਕਿਸਾਨਾਂ ਨੂੰ ਹੌਲੀ ਜਿਹੇ ਇਹ ਵੀ ਕਿਹਾ ਕਿ ਨਾਰੇ ਮੇਰੇ ਜਾਣ ਤੋਂ ਬਾਅਦ ਲਗਾ ਲਿਓ।
ਗਵਰਨਮੈਂਟ ਆ ਅੰਨਾ ਵਾ ਤੂੰ ਠੀਕ ਆ, ਕੋਈ ਗੱਲ ਨਹੀਂ।
ਉਹ ਭਰਾਵਾ, ਨਾਰੇ ਮੇਥੋਂ ਜਾਣ ਤੋਂ ਬਾਅਦ ਮਾਰ ਲਿਓ। ਇਹ ਕੰਮ ਬਾਈ ਕੋਈ ਖੇਤੀ ਦਾ ਮਾੜਾ ਕੰਮ ਤਾਂ ਨਹੀਂ।
ਹਾਂ ਹਾਂ ਠੀਕ ਆ, ਠੀਕ।
ਠੀਕ ਹੈ, ਧੰਨਵਾਦ।
ਪਰ ਕਿਸਾਨਾਂ ਨੇ MLA ਦੇ ਮੂੰਹ ਤੇ ਹੀ ਟਰਾਲੀ ਚੋਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਲਗਾ ਦਿੱਤੇ। ਇਹ ਘਟਨਾਕ੍ਰਮ ਮੌੜ ਹਲਕੇ ਦੇ ਪਿੰਡ ਕੋਟਲੀ ਖੁਰਦ ਹੈ, ਜਿੱਥੇ MLA ਮੌੜ ਸੁਖਬੀਰ ਮਾਈਸਰਖਾਨਾ ਸਕੂਲ ਦੇ ਵਿੱਚ ਨੀਂਹ ਪੱਥਰ ਦਾ ਉਦਘਾਟਨ ਕਰਨ ਦੇ ਲਈ ਪਹੁੰਚੇ ਸਨ, ਤਾਂ ਉੱਥੇ ਹੀ ਸਿੱਧੂਪੁਰ ਜਥੇਬੰਦੀ ਦੇ ਕਿਸਾਨ ਵੀ ਘਿਰਾਓ ਕਰਨ ਦੇ ਲਈ ਪਹੁੰਚੇ ਸਨ, ਜਿਨ੍ਹਾਂ ਦੇ ਕੋਲ MLA ਮੌੜ ਖੁਦ ਚੱਲ ਕੇ ਆਏ ਤੇ ਫਿਰ ਕਿਸਾਨਾਂ ਨੇ ਵੀ ਆਪਣੇ ਸਵਾਲ MLA ਮੌੜ ਨੂੰ ਪੁੱਛੇ। ਪਰ ਅਫਸੋਸਜਨਕ ਗੱਲ ਇਹ ਰਹੀ ਕਿ ਕਿਸੇ ਵੀ ਸਵਾਲ ਦਾ MLA ਮੌੜ ਤਸੱਲੀ ਪੂਰਵਕ ਜਵਾਬ ਨਹੀਂ ਦੇ ਸਕੇ। ਤੇ ਇੱਕ ਗੱਲ ਹੋਰ, ਕਿਸਾਨਾਂ ਦੇ ਸਾਹਮਣੇ MLA ਮੌੜ ਨੇ ਸ਼ਰੇਆਮ ਇਹ ਵੀ ਝੂਠ ਮਾਰਿਆ ਕਿ ਵੀਹ ਹਜ਼ਾਰ ਅਧਿਆਪਕ ਮੌਜੂਦਾ ਸਰਕਾਰ ਦੇ ਵਿੱਚ ਭਰਤੀ ਹੋਏ ਨੇ।
ਵੀਹ ਹਜ਼ਾਰ ਟੀਚਰ ਆਪਾਂ ਭਰਤੀ ਕਰਿਆ, ਠੀਕ ਹੈ, ਵੀਹ ਹਜ਼ਾਰ ਤੋਂ ਵੱਧ ਕੱਚੇ ਟੀਚਰ ਆਪਾਂ ਪੱਕੇ ਕੀਤੇ। ਆਹੋ ਜੀ। ਪਹਿਲਾਂ ਵਾਲੀਆਂ ਸਰਕਾਰਾਂ ਨੇ ਨਹੀਂ ਕੀਤੇ।
ਜਦ ਕਿਸਾਨਾਂ ਨੇ MLA ਮੌੜ ਨੂੰ ਪੁੱਛਿਆ ਕਿ ਸ਼ੰਭੂ ਤੇ ਖਨੌਰੀ ਬਾਰਡਰ ਦਾ ਰਸਤਾ ਕਿਸਾਨਾਂ ਨੇ ਰੋਕਿਆ ਸੀ ਜਾਂ ਫਿਰ ਹਰਿਆਣਾ ਸਰਕਾਰ ਨੇ, ਤਾਂ MLA ਸਾਹਿਬ ਦਬਮੀ ਜਿਹੀ ਆਵਾਜ਼ ਦੇ ਵਿੱਚ ਇਹ ਕਹਿੰਦੇ ਨਜ਼ਰ ਆਏ ਕਿ ਰਸਤਾ ਹਰਿਆਣਾ ਸਰਕਾਰ ਨੇ ਕਿਸਾਨਾਂ ਦਾ ਰੋਕਿਆ ਸੀ।
ਜਿਹੜਾ ਰਸਤਾ ਰੋਕਿਆ ਸੀ ਉੱਥੇ ਕਿਸਾਨਾਂ ਨੇ ਰੋਕਿਆ ਸੀ ਕਿ ਸਰਕਾਰਾਂ ਨੇ ਰੋਕਿਆ ਹੋਇਆ ਸੀ?
ਦੇਖੋ, ਉਹ ਤਾਂ ਜੀ ਜਿਹੜੀ ਹੈਗੀ ਆ ਜਿਹੜੀ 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 ਉਹ ਸਰਕਾਰ ਆ ਗਾਂਹ ਵਾਲੀ ਭਾਜਪਾ ਦੀ ਸਰਕਾਰ ਸੀ ਹਰਿਆਣੇ ਨੇ, ਉਹਨਾਂ ਨੇ ਸਾਡੇ ਕਿਸਾਨਾਂ ਦਾ ਰਸਤਾ ਰੋਕਿਆ, ਜਦ ਕਿ ਅਸੀਂ ਵਾਰ-ਵਾਰ ਤੁਹਾਡੀਆਂ ਮੀਟਿੰਗਾਂ ਫਿਕਸ ਕਰਾਈਆਂ ਤੁਹਾਡੀਆਂ।
ਤੁਸੀਂ ਕੀ ਕਹਿੰਦੇ ਹੋ? ਤੁਹਾਡਾ ਕੀ ਕਹਿਣਾ ਲੈਵਲ ਹੈ? ਕੋਈ ਵੀ ਹੋਈ, ਕਿਸਾਨਾਂ ਨੇ ਨਹੀਂ ਰੋਕਿਆ ਸੀ ਨਾ।
ਹਾਂ,
ਫਿਰ ਜਦ ਕਿਸਾਨਾਂ ਨੇ ਪੰਜ ਮਿੰਟਾਂ 'ਚ ਐਮਐਸਪੀ ਦੇਣ ਦਾ ਕਹਿਣ ਵਾਲੀ ਬੀਬੀ ਅਨਮੋਲ ਗਗਨ ਮਾਨ ਦਾ ਸਵਾਲ ਪੁੱਛਿਆ ਤਾਂ MLA ਸਾਹਿਬ ਇਹ ਕਹਿ ਕੇ ਗੱਲ ਟਾਲਦੇ ਨਜ਼ਰ ਆਏ ਕਿ ਤੁਹਾਡੀ ਗੱਲ ਜਾਇਜ਼ ਹੈ।
ਤੁਹਾਡੀ ਮੰਤਰੀ ਕਹਿੰਦੀ ਬੀਬਾ ਚੁਟਕੀ ਨਾਲ ਅਸੀਂ ਪੰਜ ਮਿੰਟ 'ਚ ਐਮਐਸਪੀ ਦੇਵਾਂਗੇ। ਦੱਸੋ ਕਿਹੜੀ ਫਸਲ ਤੇ ਐਮਐਸਪੀ ਦਿੱਤੀ ਹੈ ਤੁਸੀਂ ਪੰਜਾਬ ਸਰਕਾਰ ਨੇ?
ਤੁਹਾਡੀ ਗੱਲ ਜਮਾ ਜਾਇਜ਼ ਆ।
ਸਮਾਂ ਦੀ ਸਰ ਝੋਨਾ ਦਾ ਕੱਟ ਲੱਗ ਲੱਗ ਬਈ ਗਈ।
ਜੇ ਮੈਂ ਕੁਝ ਕਿਹਾ, ਮੈਂ ਆਪਦੇ ਬੋਲਾਂ ਤੋਂ ਭਟਕਿਆ,
ਉਹ ਦਿੱਤੀ ਤਾਂ ਹੈਗੀ ਆ ਡਾਂਗਾਂ ਨਾਲ। ਫੇਰ ਸਾਨੂੰ
ਜਦ ਕਿਸਾਨਾਂ ਨੇ MLA ਉਗੋਕੇ ਵਾਲੇ ਬਿਆਨ ਦਾ ਜਵਾਬ ਮੰਗਿਆ, ਜਿਸ ਦੇ ਵਿੱਚ MLA ਉਗੋਕੇ ਨੇ ਇਹ ਕਿਹਾ ਸੀ ਕਿ ਜੇਕਰ ਟਰਾਲੀਆਂ ਦੀਆਂ ਜਾਂਚਾਂ ਕਰਵਾਉਣ ਲੱਗ ਪਏ ਤਾਂ ਫਿਰ ਚੱਲ ਗਈ ਸਰਕਾਰ, ਤਾਂ ਇਸ ਤੇ MLA ਮੌੜ ਟਾਲਾ ਹੀ ਵੱਟ ਗਏ ਤੇ ਕਹਿੰਦੇ ਕਿ ਮੈਂ ਤਾਂ ਕੁਝ ਨਹੀਂ ਕਿਹਾ।
ਕੀ ਕਹਿੰਦਾ ਤੁਹਾਡਾ MLA ਹਵਾ? ਕਹਿੰਦਾ ਜੇ ਸਰਕਾਰ ਟਰਾਲੀਆਂ ਦੀ ਭਾਲ ਕਰਨ ਲੱਗ ਜੇ ਤਾਂ ਸਰਕਾਰ ਰੋਕਣੀ ਕਿਹੜੀ ਹੈ? ਕੌਣ ਕਹਿੰਦਾ ਜੀ? ਲਾਭੂ ਉੱਗੋ ਕਹਿੰਦਾ ਕਹਿੰਦਾ ਜੀ ਮੈਂ ਸਾਈਕਲ ਤੇ ਜਾਣਾ, ਸਾਈਕਲ ਤੇ ਜਾਣਾ। ਢਾਈ ਢਾਈ ਲੱਖ ਦੇ ਜੱਟ ਦੇ ਟਰਾਲੇ ਆ ਜਿਹੜੇ ਦਾਣੇ ਖੇਤਾਂ 'ਚੋਂ ਲੈ ਕੇ ਘਰੇ ਲੈ ਕੇ ਆਉਂਦੇ ਉਹਨਾਂ ਨੂੰ।
ਮੈਂ ਤਾਂ ਮੈਂ ਤਾਂ ਨਹੀਂ ਕੁਝ ਕਿਹਾ, ਮੈਂ ਕੁਝ ਕਿਹਾ ਦੱਸੋ।
ਇੱਥੇ ਹੀ MLA ਮੌੜ ਆਪਣੀ ਗੱਲਬਾਤ ਦੇ ਵਿੱਚ ਕਿਸਾਨਾਂ ਨੂੰ ਇਹ ਵੀ ਕਹਿੰਦੇ ਨਜ਼ਰ ਆਏ ਕਿ ਤੁਸੀਂ ਚੱਲੋ ਦਿੱਲੀ, ਮੈਂ ਆਪਣੇ ਕਾਫਲੇ ਸਮੇਤ ਆਪਣੀ ਟੀਮ ਸਮੇਤ ਤੁਹਾਡੇ ਨਾਲ ਆਵਾਂਗਾ।
ਤਾਂ ਮੈਂ ਇੱਥੇ MLA ਮੌੜ ਨੂੰ ਇੱਕ ਗੱਲ ਯਾਦ ਕਰਵਾਉਣੀ ਚਾਹਣਾ ਕਿ MLA ਸਾਹਿਬ, ਤੁਹਾਡਾ ਇਹਨਾਂ ਕਿਸਾਨਾਂ ਦੇ ਨਾਲ ਦਿੱਲੀ ਜਾਣਾ ਤਾਂ ਬਹੁਤ ਦੂਰ ਦੀ ਗੱਲ ਏ। ਦਿੱਲੀ ਜਾਂਦੇ ਇਹਨਾਂ ਹੀ ਕਿਸਾਨਾਂ ਨੂੰ ਪੰਜਾਬ ਦੀਆਂ ਸਰਹੱਦਾਂ ਤੇ ਜਦ ਰੋਕਿਆ ਗਿਆ, ਪੰਜਾਬ ਦੀਆਂ ਸਰਹੱਦਾਂ ਤੇ ਅਥਰੂ ਗੈਸ ਦੇ ਗੋਲੇ ਇਹਨਾਂ ਕਿਸਾਨਾਂ ਤੇ ਚਲਾਏ ਗਏ, ਇਹਨਾਂ ਤੇ ਹੀ ਲਾਠੀ ਚਾਰਜ ਹੋਇਆ, ਤਾਂ ਉਸ ਵੇਲੇ ਤੁਹਾਡੇ ਮੂੰਹ ਦੇ ਵਿੱਚੋਂ ਇੱਕ ਵੀ ਅਲਫਾਜ਼ ਇਹਨਾਂ ਕਿਸਾਨਾਂ ਦੇ ਹੱਕ ਲਈ ਨਹੀਂ ਨਿਕਲਿਆ। ਤੇ ਜਦ ਇਹਨਾਂ ਕਿਸਾਨਾਂ ਨੂੰ ਪੰਜਾਬ ਸਰਕਾਰ ਨੇ ਧੱਕੇ ਦੇ ਨਾਲ ਉਠਾ ਦਿੱਤਾ, ਇਹਨਾਂ ਦੇ ਤੰਬੂ ਪੁੱਟ ਦਿੱਤੇ ਗਏ ਤੇ ਇਹਨਾਂ ਦੀਆਂ ਟਰਾਲੀ ਚੋਰੀ ਹੋਈਆਂ, ਤਦ ਵੀ ਤੁਹਾਡੀ ਜ਼ੁਬਾਨ ਦੇ ਵਿੱਚੋਂ ਇੱਕ ਵੀ ਅਲਫਾਜ਼ ਇਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਨਿਕਲਿਆ। ਤਾਂ ਫਿਰ ਹੁਣ ਤੁਸੀਂ ਕਿਹੜੇ ਮੂੰਹ ਨਾਲ ਕਹਿ ਰਹੇ ਹੋ ਕਿ ਮੈਂ ਆਪਣੀ ਟੀਮ ਸਮੇਤ ਤੁਹਾਡੇ ਨਾਲ ਦਿੱਲੀ ਜਾਵਾਂਗਾ? ਕਿਸਾਨਾਂ ਤੇ MLA ਮੌੜ ਦੇ ਵਿੱਚ ਪੂਰੀ ਗੱਲਬਾਤ ਕੀ ਹੋਈ, ਉਹ ਵੀ ਸੁਣਿਓ।
ਤੇ ਤੁਹਾਡੇ ਨਾਲ ਮੈਂ ਧਰਨਿਆਂ ਤੇ ਮੁਜ਼ਾਹਰਿਆਂ ਤੇ ਨਾਲ ਰਿਹਾ।
ਹੁਣ ਕਿੰਨਾ ਗਿਆ ਜੀ?
ਮੈਂ ਮੇਰੀ ਗੱਲ ਸੁਣੋ, ਪਤਾ ਕੀ ਹੈ, ਖਨੌਰੀ ਸਾਰੀ ਪਾਰਟੀ, ਸਾਰੀ ਲੀਡਰਸ਼ਿਪ, ਡੱਲਾ ਸਾਹਿਬ ਦਾ ਸਾਹਿਬ ਦਾ ਪਤਾ ਨਹੀਂ।
ਖਨੌਰੀ ਕਿੰਨਾ ਗਿਆ ਜੀ? ਹਾਂਜੀ, ਉੱਥੇ ਹੀ ਸੀ ਅਸੀਂ, ਤੇਰਾਂ ਮਹੀਨੇ ਉੱਥੇ ਹੀ ਲਾਏ ਜੀ।
ਤੇ ਜੇ ਕਿਤੇ ਦੇਖੋ ਫੈਸਲਾ ਸਰਕਾਰ ਨੇ ਆਪਦੇ ਲੈਵਲ ਤੇ ਲਿੱਤਾ, ਤੁਹਾਡੀ ਹਾਈ ਕਮਾਂਡ ਦੇ ਵੀ ਉਹਨਾਂ ਕੁ ਕੁਛ ਨਾ ਕੁਛ ਉਹਨਾਂ ਦੀ ਵੀ ਰਾਏ ਮਸ਼ਵਰਾ ਹੋਊਗਾ ਕਿ ਕੁਛ ਚੰਗਾ ਹੋਵੇ ਕਿ ਪੰਜਾਬ ਨੂੰ ਅਸੀਂ ਮੁੜ ਪੈਰਾਂ 'ਤੇ ਕਰ ਲਈਏ, ਕਿਉਂਕਿ ਉਹਦੇ ਨਾਲ ਨੁਕਸਾਨ ਤਾਂ ਆਪਣਾ ਹੀ ਹੋ ਰਿਹਾ।
ਹਾਂਜੀ,
ਹੁਣ ਆਪਾਂ ਨੂੰ ਕਿੰਨੀ ਆਮਦਨ ਹੋ ਰਹੀ ਸੀ ਜਿਹੜੀ ਟੈਕਸ ਰਾਹੀਂ, ਜਿਹੜਾ ਵਪਾਰ ਹੁੰਦਾ ਸੀ, ਇੱਕ ਮੇਰੀ ਗੱਲ ਸੁਣ, ਜਿਹੜਾ ਵਪਾਰ ਹੁੰਦਾ ਸੀਗਾ ਉਹ ਵਪਾਰ ਦੇ ਟੈਕਸ ਦੇ ਰੂਪੀ ਫੰਡ ਦੇ ਵਿੱਚੋਂ।
ਨਹੀਂ
ਇਹ ਤੋਂ ਪਹਿਲਾਂ ਤੁਹਾਡੀ ਦਾਣਾ ਮੰਡੀ ਮੈਂ ਪੱਕੀ ਕੀਤੀ ਆ, ਫੜ ਉੱਚਾ ਕਰਿਆ ਮੈਂ।
ਹਾਂ, ਉਹ ਫਰਜ਼ ਹੈ ਜੀ ਤੁਹਾਡਾ, ਤੁਸੀਂ MLA ਸਾਹਿਬ ਹੋ ਜੀ, ਤੁਸੀਂ
ਹਾਂ, ਨਹੀਂ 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 ਨਹੀਂ,
ਨਹੀਂ, ਵੋਟਾਂ ਪਾਈਆਂ ਜੀ ਵੋਟਾਂ ਪਾਈਆਂ।
ਜ਼ਿੰਮੇਵਾਰ ਆ ਤੁਸੀਂ। ਤੁਸੀਂ ਨਾ ਬੋਲੋ, ਤੁਸੀਂ ਕੋਈ ਨਾ ਬੋਲੋ, ਤੁਸੀਂ ਕੋਈ ਨਾ ਬੋਲੋ।
ਸੁਣੋ ਸੁਣੋ ਸੁਣੋ, ਉਹ ਵੀ ਫੰਡ ਆਏ ਹਨਾ। ਫਿਰ ਤੁਹਾਡੇ ਪਿੰਡ ਹੁਣ ਤਕਰੀਬਨ ਦਸ ਕੁ ਲੱਖ ਰੁਪਏ ਦੇ ਜ਼ਿਆਦਾ ਹੀ ਹੋਣਗੇ ਮੇਰੇ ਹਿਸਾਬ ਨਾਲ, ਸਕੂਲ ਦੇ ਵਿੱਚ ਜਿਹੜੇ ਵਿਕਾਸ ਕਾਰਜ ਕਰੇ ਨੇ, ਕੰਮ ਕਰੇ ਨੇ, ਉਹਦਾ ਵੀ ਅੱਜ ਉਦਘਾਟਨ ਕਰਨਾ ਹੈ। ਇੱਕ ਮੇਰੀ ਮੇਰੀ ਗੱਲ
ਨਹੀਂ, ਉਹ
ਨਹੀਂ ਜੀ, ਜਿਹੜੇ ਉਹਨਾਂ ਦੇ ਜਵਾਬ ਦੇਣਾ
ਗੱਲ ਤਾਂ ਸੁਣ ਲਓ, ਸੁਣੋ ਮੈਂ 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 ਦਿੰਦਾ, ਉਹੀ
ਉਹ ਤਾਂ ਪਹਿਲਾਂ ਵੀ ਆਏ ਸੀਗੇ ਜੀ।
ਫੰਡ ਪਾ ਕੇ ਕਮੇਟੀ ਬਣੀ ਹੋਈ ਆ, ਕਮੇਟੀ ਬਣੀ ਹੋਈ ਆ, ਫੰਡ ਪਾ ਕੇ ਉਹ
ਦਿੰਦਾ, ਉਹੀ ਦਿੰਦਾ, ਉੱਥੇ ਉੱਥੇ ਮੈਂ ਆਉਣਾ, ਮੈਂ ਉੱਥੇ ਹੀ ਆਉਣਾ,
ਚਲੋ ਕੋਈ ਨਹੀਂ, ਕੋਈ ਨਹੀਂ,
ਕਰਦੇ ਉਹਦਾ ਸਕੂਲ ਦਾ।
ਕਿਸਾਨਾਂ ਨੂੰ ਰਾਤ ਨੂੰ ਕਿਉਂ ਦਬਚਿਆ?
ਉੱਥੇ ਹੀ ਆਉਣਾ, ਕੋਈ ਨਹੀਂ, ਉੱਥੇ ਹੀ
ਇੱਕ ਮਿੰਟ,
ਕੋਈ ਨਹੀਂ, ਕੋਈ
ਆਉਣਾ ਕਿ ਉਹਦੇ ਨਾਲ ਉਹ ਕੋਈ ਨਹੀਂ ਮੇਰੇ ਭਰਾ ਮੇਰਾ,
ਬੁੜੇ ਵਿਚਾਰੇ ਉੱਥੇ ਮਰ ਗਏ ਖੇਤਾਂ 'ਚ।
ਅਸੀਂ ਖੁਦ ਆਪ ਮੀਟਿੰਗ ਦੇ ਵਿੱਚ ਸੀ, ਘੜੀਸ ਕੇ ਜੇਲ੍ਹ ਲੈ ਕੇ ਗਏ, ਘੱਟੋ ਘੱਟ ਸੱਤ ਅੱਠ ਦਿਨ ਜੇਲ੍ਹ ਰੱਖੇ ਐ।
ਉਹ ਕੋਈ ਨਹੀਂ, ਮੈਂ ਮੇਰੀ ਗੱਲ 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 ਸੁਣੋ, ਗੱਲ ਤਾਂ ਸੁਣੋ, ਗੱਲ ਤਾਂ ਸੁਣੋ,
ਅਸੀਂ ਇਹੀ ਪੁੱਛਦੇ, ਸਾਡਾ ਕਸੂਰ ਕੀ ਸੀ?
ਫਿਰ ਸਰ ਕਿਸਾਨਾਂ ਨੂੰ ਤਾਂ ਮਾਰੇ ਹੀ ਜਾ ਰਹੇ ਜੀ।
ਸੁਣੋ ਸੁਣੋ ਗੱਲ, ਸੁਣੋ ਗੱਲ। ਉਹ ਜਿਹੜੇ ਵਿਕਾਸ ਕਾਰਜ ਹੁੰਦੇ ਨੇ, ਉਹ ਪੈਸਾ ਉਹਨਾਂ ਟੈਕਸ ਰੂਪੀ ਫੰਡ ਜਿਹੜੇ ਆਉਂਦੇ ਨੇ ਵਪਾਰ ਦੇ ਨਾਲ, ਉਹਨਾਂ ਦੇ ਨਾਲ ਹੀ ਹੁੰਦੇ ਨੇ। ਤੇ ਪੰਜਾਬ ਨੂੰ ਇੱਕ ਵੱਡਾ ਵੱਡਾ ਜਿਹੜਾ
ਸਰ ਜੀ, ਵਪਾਰ ਦੇ ਦੇ ਥਰੂ ਲੜ ਰਹੇ ਆ, ਜਿਹੜੇ ਕਾਰਪੋਰੇਟ ਘਰਾਣਿਆਂ ਨੇ ਉਹਨਾਂ ਨੇ ਵੱਡੇ ਮਾਲ ਬਣਾਉਣੇ ਆ, ਜਿਹੜੇ ਵਪਾਰੀਆਂ ਨਾਲ ਸਾਡਾ ਫਰਕ ਪਵਾ ਰਹੇ ਹੋ ਨਾ ਤੁਸੀਂ ਆਖਦੇ, ਸਾਡਾ ਭਾਈਚਾਰਕ ਨਾ ਫਰਕ ਪਾਓ ਵੀ ਵਪਾਰ ਨਾਲ ਸਾਡਾ ਕੋਈ ਰੋਸ ਸੀ,
ਹੁਣ ਅਗਲੀ ਗੱਲ, ਅਗਲੀ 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 ਗੱਲ, ਅਗਲੀ ਅਗਲੀ ਗੱਲ
ਹੁਣ ਝੋਨੇ ਦੀ ਲੁੱਟ ਹੋ ਗਈ।
ਵਪਾਰ ਵੀ ਸਾਡੇ ਨਾਲ ਹੈ।
ਇੱਕ ਮਿੰਟ,
ਦੇਖੋ, ਹੁਣ ਮੇਰੀ ਮੇਰੀ ਗੱਲ
ਹਾਂਜੀ,
ਝੋਨੇ ਦੀ ਲੁੱਟ ਹੋਈ ਆ ਸਾਡੀ ਸਾਰੇ ਪੰਜਾਬ ਦੀ, ਪੈਂਤੀ ਸੌ ਕਰੋੜ ਤੋਂ ਲੈ ਕੇ ਚਾਰ ਹਜ਼ਾਰ ਕਰੋੜ ਦੇ ਰੁਪਏ ਤੱਕ ਆਪਣੀ ਲੁੱਟ ਹੋਈ ਕਿਸਾਨਾਂ ਦੀ।
ਹੂੰ ਅੱਛਾ,
ਠੀਕ ਹੈ, ਹੁਣ ਲੁੱਟ ਦਾ ਇੰਨਾ ਤਾਂ ਜਿਹੜੇ ਵਪਾਰੀ ਇਹਨਾਂ ਦਾ ਕਰ ਵੀ ਨਹੀਂ ਸਕਦੇ ਨਾ ਕੁਛ।
ਹੂੰ ਹੂੰ ਦੇਖੋ ਦੇਖੋ ਮੈਂ ਮੈਂ ਇੱਕ ਇੱਕ ਮਿੰਟ, ਪਤਾ ਕੀ ਹੈ, ਕੀ ਕੀ ਪਤਾ, ਗੱਲ ਸੁਣੋ, ਗੱਲ ਸੁਣੋ।
ਹੁਣ ਰੇਹ ਆ, ਰੇਹ ਦੇ ਨਾਲ ਯੂਰੀਆ ਦੇ ਨਾਲ ਤਿੰਨ ਤਿੰਨ ਉਹ ਮਿਲੀ ਜਾਂਦੇ ਆ ਯੂਰੀਆ ਰੇਹ ਨਾਲ।
ਸਿੱਧੂਪੁਰੀ ਜਥੇਬੰਦੀ ਤੁਹਾਡੀ ਹੈ ਨਾ, ਮੈਂ ਤੁਹਾਡੇ ਨਾਲ ਬੜੇ ਧਰਨੇ ਸ਼ਰੀਕ ਕੀਤੇ ਨੇ, ਸਾਂਝੇ ਕੀਤੇ ਨੇ, ਤੇ ਮੈਂ ਟਿੱਕਰੀ ਬਾਰਡਰ ਤੇ ਤਕਰੀਬਨ ਛੇ ਛੇ ਮਹੀਨੇ ਤੁਹਾਡੇ ਨਾਲ ਨਾਲ ਰਿਹਾ ਤੁਹਾਡੇ।
ਹਾਂਜੀ ਹਾਂਜੀ, ਪਤਾ ਸਾਨੂੰ ਟਿੱਕਰੀ ਬਾਰਡਰ ਤੇ ਵੀ ਲਾਇਆ।
ਮੇਰੀ ਮੇਰੀ ਗੱਲ ਸੁਣੋ, ਪਰ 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 ਮੇਰੀ ਮੇਰੀ ਗੱਲ ਤਾਂ ਸੁਣੋ ਮੇਰੇ ਵੀਰ।
ਗੱਲ ਤਾਂ ਹੁਣ ਆ ਨਾ ਜੀ, ਐਮਐਲਏ ਸਾਹਿਬ ਹੋ ਕੇ ਨਹੀਂ ਗਏ ਨਾ। ਹਾਂਜੀ
ਆਪਣਾ ਨੁਕਸਾਨ ਹੁੰਦਾ ਸੀ ਪੰਜਾਬ ਦਾ ਵੱਡਾ, ਉੱਥੇ ਬਹਿਣ ਨਾਲ ਪੰਜਾਬ ਦੇ ਲੋਕ ਆਪਣੇ ਪਿੱਛੇ, ਜਥੇਬੰਦੀ ਪਿੱਛੇ, ਆਪਣੇ ਪਿੱਛੇ ਨਹੀਂ ਖੜੇ।
ਠੀਕ ਹੈ।
ਸਾਨੂੰ ਦਿੱਲੀ ਭੇਜਦੇ ਨੇ।
ਆਪਣੇ ਆਪਣਾ ਲੀਡਰ ਇੰਨੇ ਦਿਨਾਂ ਤੋਂ, ਇੱਕ ਮਿੰਟ, ਮੇਰੀ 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 ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ।
ਐਮਐਲਏ ਸਾਹਿਬ ਫਿਰ ਸਾਲ ਭਰ ਕਿਉਂ ਬੈਠਣ ਦਿੱਤੇ ਉਹਦੇ ਦੇ ਠਾਣ ਦੇ,
ਇੰਨੇ ਦਿਨਾਂ ਤੋਂ ਆਪਣਾ ਆਪਣਾ ਜ਼ੋਰ ਲੱਗਿਆ ਪਿਆ ਸੀ ਕਿ ਆਪਾਂ ਦਿੱਲੀ ਵੱਲ ਕੂਚ ਕਰੀਏ।
ਉਹਦੇ ਦੇ ਠਾਣ ਦੇ ਸਾਲ ਭਰ ਕਿਉਂ ਨੁਕਸਾਨ ਕੀਤਾ? ਨਹੀਂ, ਸੈਂਟਰ ਦੇ ਇਸ਼ਾਰੇ ਦੀ ਕੀਤਾ ਜੋ ਕੁਝ ਕੀਤਾ।
ਤੁਸੀਂ ਪ੍ਰੋਗਰਾਮ ਤੁਸੀਂ ਪ੍ਰੋਗਰਾਮ ਬਣਾਓ, ਮੈਂ ਤੁਹਾਡੇ ਨਾਲ ਮੂਹਰੇ ਲਾ ਕੇ ਆਪਦੀ ਸਾਰੀ ਟੀਮ ਦਾ ਕਾਫਲਾ ਲੈ ਕੇ ਦਿੱਲੀ ਨਾਲ ਜਾਊਂਗਾ।
ਦੇਖੋ ਜੀ,
ਤੁਸੀਂ ਪ੍ਰੋਗਰਾਮ ਲਿਖੋ ਕਿ ਆਪਾਂ ਤੋੜੀਏ ਇਹਨਾਂ ਦੀਆਂ ਸਾਰੀਆਂ ਹਰਿਆਣੇ ਵਾਲਿਆਂ ਦੀਆਂ ਸਰਹੱਦਾਂ।
ਨਹੀਂ, ਤੁਸੀਂ ਬੈਠੋ, ਅਸੀਂ ਤਾਂ ਕਹਿੰਦੇ ਤੁਸੀਂ ਭਗਵੰਤ ਮਾਨ ਸਾਹਿਬ ਆਪ ਥਾਲੀਆਂ ਖੜ ਥਾਲੀਆਂ
ਇੱਕ ਮਿੰਟ, ਇੱਕ ਮਿੰਟ,
ਧੱਕਾ ਹਰਿਆਣੇ ਵਾਲਿਆਂ ਨੇ ਕੀਤਾ।
ਖੜਕਾਉਂਦੇ ਹੁੰਦੇ, ਐਮਐਸਪੀ ਦੋ, ਐਮਐਸਪੀ ਤੋਂ ਥਾਲੀਆਂ ਖੜਕਾਉਂਦੇ ਹੁੰਦੇ ਭਗਵੰਤ
ਚੋਰੀਆਂ ਕਿਉਂ ਕਰੀਆਂ? ਜਿਹੜਾ ਸਵਾਲ ਪੁੱਛ ਲੈਣਾ।
ਹੂੰ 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 ਹੂੰ
ਮਾਨ ਸਾਹਿਬ। ਅਸੀਂ ਤਾਂ ਕਹਿੰਦੇ ਹੁਣ ਜਾ ਕੇ ਦਿੱਲੀ ਨਾਲ ਲਵੇ, ਕਹੇ ਵੀ ਹਾਂ ਮੈਂ ਐਮਐਸਪੀ ਕਿਉਂ ਨਹੀਂ ਦੇਣੀ।
ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਤੁਸੀਂ ਮੈਨੂੰ ਤੁਸੀਂ ਆਪਦੇ ਛੋਟੇ ਭਰਾ ਨੂੰ ਤੁਸੀਂ ਆਪਦੇ ਛੋਟੇ ਭਰਾ ਨੂੰ ਹੁਕਮ ਕਰਿਓ।
ਨਹੀਂ, ਇਹ ਤਾਂ ਜੀ ਇੱਕ ਲੋਕੀ ਲੋਪ ਹੈ, ਹਥਿਆਰ ਦੇ ਦਿੰਦੇ ਹੋ ਸਾਨੂੰ, ਆਪਦਾ ਅੱਜ ਮਸਲਾ ਹੱਲ ਕਰਕੇ ਦਿੰਦੇ ਹੋ।
ਜੇ ਮੈਂ
ਕਰਨਗੇ ਕਰਨਗੇ ਗੱਲ।
ਹੁਕਮ ਤੁਹਾਨੂੰ ਇਹ ਹੈ, ਸਾਡੇ ਸਕੂਲ 'ਚ ਟੀਚਰ ਹੈ ਨਹੀਂ ਕਿਹੜੇ, ਉਹ ਵੀ ਲੈ ਗਏ।
ਭੱਜ ਗਿਆ, ਜੇ ਮੈਂ ਪਿੱਛੇ ਹਟ ਗਿਆ, ਉਹ ਵੀ ਦੇਵਾਂਗੇ, ਉਹ ਵੀ ਉਹ ਵੀ ਦੇਵਾਂਗੇ।
ਸਾਡੇ ਸਕੂਲ 'ਚ ਟੀਚਰ ਪੂਰੇ ਕੀਤੇ ਜਾਣ।
ਤੁਸੀਂ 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 ਐਂ ਕਰਿਓ ਹੁਣ ਸਾਰੇ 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 ਭਰਾ, ਮੈਂ ਤੁਹਾਡੀ ਕੱਲੀ ਕੱਲੀ ਗੱਲ ਦਾ ਜਵਾਬ ਜਦੋਂ ਮੈਂ ਉੱਥੇ ਬੋਲੂੰ ਗੱਲਾਂ ਰਾਹੀਂ ਤੁਹਾਨੂੰ ਮਿਲ ਜਾਊਗਾ।
ਸਾਡੇ ਸਕੂਲ ਦੇ ਵਿੱਚ ਕੱਲੀਆਂ ਬਿਲਡਿੰਗਾਂ ਇੱਟਾਂ ਤੋਂ ਕੀ ਕਰਾਉਣਾ ਸੀ? ਹਾਂ, ਗਰਾਊਂਡ ਦਾ ਟੀਚਰਾਂ ਦੀ ਗੱਲ ਕਰੀਏ ਪਹਿਲਾਂ ਆਪਾਂ।
ਤੁਸੀਂ ਵੀ ਉੱਥੇ ਸਾਰੇ ਜਾਣੇ ਆ ਕੇ ਸ਼ਰੀਕ ਹੋ, ਤੁਹਾਨੂੰ ਪਤਾ ਲੱਗੇ ਅਸੀਂ ਹਲਕੇ 'ਚ ਕੀ ਕੰਮ ਕੀਤੇ ਨੇ, ਵਿਕਾਸ ਕਾਰਜ ਦੇ ਕੀ ਕੰਮ ਕੀਤੇ ਨੇ, ਕਿਹੜੇ ਕਿਹੜੇ ਕੰਮ ਜਿਹੜੇ ਏਦੂੰ ਪਹਿਲਾਂ ਤੀਹ ਪੈਂਤੀ ਸਾਲ ਦੀਆਂ ਸਰਕਾਰਾਂ ਰਹਿ ਗਈਆਂ ਉਹਨਾਂ ਨੇ ਨਹੀਂ ਕੀਤੇ ਸੀ।
ਨਹੀਂ, ਐਮਐਲਏ ਸਾਹਿਬ ਘਰੇ ਤਾਂ ਅਸੀਂ ਬੈਠੇ ਨਹੀਂ, ਅਸੀਂ ਬਾਹਰ ਜਾਣਦੇ ਨਹੀਂ ਕੁਛ।
ਮੰਡੀ ਹੁਣ ਤੇਈ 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 ਕਰੋੜ ਤੇਈ ਕਰੋੜ ਇਕਾਨਵੇਂ ਲੱਖ ਰੁਪਈਆ
ਸਾਨੂੰ ਪਤਾ ਸਰਕਾਰ ਕੀ ਕਰ ਰਹੀ ਹੈ, ਸੈਂਟਰ ਕੀ ਕਰ ਰਹੀ ਹੈ, ਤੁਸੀਂ ਕੀ ਕਰ ਰਹੇ ਹੋ?
ਝੋਨਾ ਕਹੋ ਵੀ ਕੱਟ ਲੱਗਿਆ ਛੱਬੀ ਕਹਿ ਕੇ ਵਜਾਈ ਸੀ।
ਉਹੀ ਜਿਹੜੇ ਟੈਕਸ ਆਪਣੇ ਰੁਕੇ ਹੋਏ ਸੀ, ਆਪਣਾ ਵਪਾਰ ਰੁਕਿਆ ਹੋਇਆ ਸੀ, ਉਹਦੇ ਵਿੱਚੋਂ ਲਿਆ ਕੇ ਸੀਵਰੇਜ ਪਵਾਇਆ ਮੋੜ ਵਾਲਿਆਂ ਦਾ ਪਈ
ਪਹਿਲਾਂ ਮੰਡੀ ਪੰਜ ਮਿੰਟਾਂ 'ਚ ਪਹੁੰਚ ਜਾਂਦੇ ਸੀ, ਹੁਣ ਅੱਧਾ ਘੰਟਾ ਕੋ ਲੱਗਦਾ।
ਉਹ ਜ਼ਿੰਮੇਵਾਰ ਆ ਜੀ ਤੁਸੀਂ ਐਮਐਲਏ ਸਾਹਿਬ, ਤੁਹਾਡੀ ਜ਼ਿੰਮੇਵਾਰੀ ਨਹੀਂ।
ਮੈਂ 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 ਉਹੀ ਕਹਿਣਾ, ਜੇ ਇਕਨੋਮੀ ਡਾਊਨ ਆਉਂਦੀ ਹੈ, ਜੇ ਤੁਹਾਡੇ ਤੇ ਜਿਹਦੇ ਵਿੱਚ ਦੇਖੋ ਕਈ ਵਾਰ ਪਰਿਵਾਰ ਪਰਿਵਾਰ ਦਾ ਜਿਹੜਾ ਮੋਢੀ ਹੁੰਦਾ ਹੈ, ਉਹਦੇ ਕਰਕੇ ਜੇ ਕੋਈ ਨੁਕਸਾਨ ਹੁੰਦਾ ਹੋਇਆ ਤਾਂ ਪਰਿਵਾਰ ਉਹਨੂੰ ਕਹਿੰਦਾ ਵੀ ਆਹ ਗੱਲ ਤੋਂ ਪਿੱਛੇ ਹਟੀਏ ਆਪਾਂ।
ਤੁਹਾਨੂੰ ਕਾਹਦੇ ਵਾਸਤੇ ਚੁਣਿਆ ਹੋਇਆ? ਜਨਤਾ ਨੇ ਇਸੇ ਕਰਕੇ ਚੁਣਿਆ, ਤੁਸੀਂ ਸਾਡੇ ਜ਼ਿੰਮੇਵਾਰ ਹੋ, ਤੁਸੀਂ ਆਪਦਾ ਲਿਆ ਕੇ ਸਾਨੂੰ ਦੇ ਸਕਦੇ ਹੋ।
ਤਾਂ ਹੁਣ ਪੰਜਾਬ ਦਾ ਨੁਕਸਾਨ ਹੁੰਦਾ ਸੀ, ਉਹਦੇ ਕਰਕੇ ਸਰਕਾਰ ਨੇ ਕੋਈ ਆਪਦੇ ਲੈਵਲ ਤੇ ਫੈਸਲਾ, ਪਰ ਮੈਂ ਇੱਕ ਤੁਹਾਡੇ ਨਾਲ ਖੜਾ, ਮੈਂ ਤੁਹਾਡੇ ਨਾਲ ਆ, ਮੈਨੂੰ
ਇੱਕ ਮਿੰਟ,
ਖੜੇ ਦਾ ਤੁਹਾਡੇ ਘਰੇ ਅਸੀਂ ਚਾਰ ਵਾਰੀ ਜਾਏ ਜੀ, ਤੁਹਾਡੇ ਘਰੇ ਪਰਸੋਂ ਚੌਥੇ ਵੀ ਗਏ ਸੀ।
ਕਿੱਥੇ ਲੈ ਕੇ ਜਾਣਾ? ਹਾਂ ਹਾਂ ਠੀਕ ਹੈ,
ਸਾਡੇ ਤੁਸੀਂ ਮਾਸਟਰ ਨਹੀਂ ਪੂਰੇ ਕਰਕੇ ਦਿੱਤੇ, ਪਹਿਲੀ ਗੱਲ ਤਾਂ।
ਮੈਂ ਮੈਂ ਦੱਸਦਾ ਮੈਂ ਦੱਸਦਾ
ਇੱਕ ਸਵਾਲ ਹੋਰ ਆ ਜੀ ਸਾਡਾ।
ਵੀਹ ਹਜ਼ਾਰ ਟੀਚਰ ਆਪਾਂ ਭਰਤੀ ਕਰਿਆ, ਠੀਕ ਹੈ, ਵੀਹ ਹਜ਼ਾਰ ਤੋਂ ਵੱਧ ਕੱਚੇ ਟੀਚਰ ਆਪਾਂ ਪੱਕੇ ਕੀਤੇ, ਪਹਿਲਾਂ ਵਾਲੀਆਂ ਸਰਕਾਰਾਂ ਨੇ ਨਹੀਂ ਕੀਤੇ।
ਆਹੋ ਜੀ, ਤਾਂ।
ਜਿੰਨਾ ਚਿਰ ਟੀਚਰ ਪੂਰੇ ਨਹੀਂ ਹੁੰਦੇ ਸਾਰੇ ਸਕੂਲਾਂ ਦੇ ਵਿੱਚ, ਉਹਨਾਂ ਚਿਰ ਸੰਭਵ ਨਹੀਂ ਵੀ ਸਾਰੀਆਂ ਸੀਟਾਂ ਭਰ ਦਈਏ। ਪਰ ਆਪਣੀ ਸਰਕਾਰ ਵੱਡੇ ਪੱਧਰ ਤੇ ਲੱਗੀ ਪਈ ਹੈ, ਜਿੰਨੇ ਰੁਜ਼ਗਾਰ ਆਪਾਂ ਪੰਜਾਹ ਹਜ਼ਾਰ ਤੋਂ ਵੱਧ ਰੁਜ਼ਗਾਰ ਦਿੱਤਾ, ਇੱਕ ਰੁਪਈਆ ਕਿਸੇ ਦਾ ਖਰਚਾ ਨਹੀਂ ਹੋਇਆ।
ਸਰਕਾਰ, ਗੱਲ ਸੁਣੋ ਜੀ, ਸਾਡਾ ਇਹ ਜਵਾਬ ਦਿਓ, ਜਿਹੜਾ ਰਸਤਾ ਰੋਕਿਆ ਸੀ ਉੱਥੇ ਕਿਸਾਨਾਂ ਨੇ ਰੋਕਿਆ ਸੀ ਕਿ ਸਰਕਾਰਾਂ ਨੇ ਰੋਕਿਆ ਹੋਇਆ ਸੀ?
ਦੇਖੋ ਉਹ ਤਾਂ ਜੀ ਜਿਹੜੀ ਹੈਗੀ ਹੈ, ਜਿਹੜੀ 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 ਉਹ ਸਰਕਾਰ ਆ ਗਾਂਹ ਵਾਲੀ ਭਾਜਪਾ ਦੀ ਸਰਕਾਰ ਸੀ ਹਰਿਆਣੇ ਨੇ, ਉਹਨਾਂ ਨੇ ਸਾਡੇ ਕਿਸਾਨਾਂ ਦਾ ਰਸਤਾ ਰੋਕਿਆ, ਜਦ ਕਿ ਅਸੀਂ ਵਾਰ-ਵਾਰ ਤੁਹਾਡੀਆਂ ਮੀਟਿੰਗਾਂ ਫਿਕਸ ਕਰਾਈਆਂ, ਤੁਹਾਡੀਆਂ ਹਾਂ ਤੁਹਾਡੀਆਂ ਮੀਟਿੰਗਾਂ ਕਰਾਈਆਂ, ਤੈਅ ਕਰਾਈਆਂ।
ਤੁਸੀਂ ਕੀ ਕਹਿੰਦੇ ਹੋ, ਤੁਹਾਡਾ ਕੀ ਕਹਿਣਾ ਲੈਵਲ ਹੈ? ਕੋਈ ਵੀ ਹੋਈ, ਕਿਸਾਨਾਂ ਨੇ ਨਹੀਂ ਰੋਕਿਆ ਸੀ ਨਾ।
ਮੇਰੀ ਗੱਲ ਸੁਣੋ ਇੱਕ ਮਿੰਟ, ਸੁਣੋ, ਅਸੀਂ ਅਸੀਂ ਵਾਰ-ਵਾਰ ਅਸੀਂ ਵਾਰ-ਵਾਰ ਸੈਂਟਰ ਨੂੰ ਸੈਂਟਰ ਮੇਰੇ ਵੀਰ ਸੈਂਟਰ ਨੂੰ ਵੀ ਕਿਹਾ, ਮੇਰੇ ਨਾਲ ਕੀ ਰੌਲਾ ਹੈ, ਮੇਰੇ ਤਾਂ ਭਰਾ ਹੋ, ਆਪਾਂ ਤਾਂ ਮਸਲਾ
ਮੀਟਿੰਗ ਤਾਂ ਹੁਣ ਵੀ ਹੋਈ, ਮੁੱਖ ਮੰਤਰੀ ਸਾਹਿਬ ਤਾਂ ਹੁਣ ਵੀ ਕਹਿ ਰਹੇ ਮੈਂ ਕਿਸਾਨਾਂ ਦੀ ਮੀਟਿੰਗ ਕਰਾਊਂ। ਅਸੀਂ ਮੁੱਖ ਮੰਤਰੀ ਦੀ ਮੀਟਿੰਗ ਤੋਂ ਬਿਨਾਂ ਜਾ ਸਕਦੇ ਜੀ? ਨਹੀਂ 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 ਐਮਐਲਏ ਸਾਹਿਬ, ਸਾਡਾ ਤੁਸੀਂ ਸਾਡੇ ਹੋ। ਨਹੀਂ ਨਹੀਂ ਭਰਾ, ਅਸੀਂ ਤੁਹਾਡੇ ਖਾਨੇ ਰੋਜ਼ ਰਹਿੰਦੇ, ਰਾਤ ਤੁਹਾਡੇ ਵਾਲਿਆਂ ਨਾਲ ਗੱਲਬਾਤ ਚੱਲਦੀ ਰਹਿੰਦੀ ਸਾਡੀ ਤਾਂ। ਤੁਹਾਡਾ ਧਰਨਾ ਚੱਲੀ ਜਾਂਦਾ ਖਾਨੇ ਵਾਲਿਆਂ ਦਾ ਆਪਦਾ।
ਤੁਸੀਂ ਰਾਤ ਨੂੰ ਬਾਹਰ ਕਰਿਆ ਨਾ, ਤੜਕੇ ਕਰਦੇ ਕੋਈ
ਇਹ ਬਹੁਤ ਹਾਂ ਦੱਸ ਕੇ ਵਾਰ ਕਰ ਦਿੰਦੇ, ਕੋਈ ਡਰ ਨਹੀਂ। ਜਿਹੜਾ ਪਿੱਠ 'ਚ ਸੁਰਾ ਮਾਰਿਆ,
ਸਾਡਾ ਸਵਾਲ ਹੀ ਆਹ ਹੈ, ਉਹ ਤਾਂ ਹੈ ਹੀ ਕੋਈ ਸਵਾਲ।
ਪਿੱਠ 'ਚ ਸੁਰਾ ਕਿਉਂ ਮਾਰਿਆ?
ਬਸ ਆਹੀ ਸਵਾਲ ਆ, ਦੋ ਹੋਰ ਕੋਈ ਸਵਾਲ ਨਹੀਂ।
ਨਹੀਂ ਲੋਕਾਂ ਇਹ ਤਾਂ ਹੀ ਭਗਤ ਸਿੰਘ ਵਰਗਿਆਂ ਨੇ ਇਹ ਨਹੀਂ ਸੋਚਿਆ ਸੀ ਸਾਡੇ ਮਗਰ ਲੋਕ ਅਸੀਂ ਦੇਸ਼ ਯਾਦ ਕਰਾਵਾਂਗੇ। ਕਿੰਨੇ ਜਾਣੇ ਸੀ ਉਹਨਾਂ ਨੇ ਇਹ ਨਹੀਂ ਸੋਚਿਆ ਜੀ ਦੇਸ਼ ਯਾਦ ਕਰਾਇਆ।
ਜਦੋਂ ਦਿੱਲੀ ਨੂੰ ਕੂਚ
ਇਹ ਲੋਕਾਂ ਨਾਲ ਕੋਈ ਨਹੀਂ ਦੇਖਿਆ ਨਾ, ਜਿਹੜਾ ਸੰਘਰਸ਼ੀ ਹੁੰਦੇ ਉਹ ਕਦੇ ਬੰਦੇ ਦੀ ਗਿਣਤੀ ਮਿੰਤੀ ਨਹੀਂ ਲਾਉਂਦੇ ਹੁੰਦੇ।
ਜੇ ਮੈਂ ਪਿੱਛੇ ਹਟ ਗਿਆ ਜਥੇਦਾਰਾ ਫੇਰ ਕਹਿ
ਨਹੀਂ ਤੁਸੀਂ ਹੁਣ ਨਹੀਂ ਸਾਲ ਭਰ ਚ ਕਿੰਨੇ ਦਿਨ ਲਾ ਕੇ ਖਨੌਰੀ, ਜਾਂ ਤੁਸੀਂ ਕੋਈ ਮੋਬਾਈਲ 'ਚ ਕੱਢ ਦਿਓ, ਤੁਸੀਂ ਧਰਨੇ ਤੇ ਹਾਂ ਤੇ ਨਾਰਾ ਕੀ ਮਾਰਿਆ?
ਸਾਰੀ
ਤੁਸੀਂ ਕੀ ਮਾਰਿਆ? ਸਾਡੀਆਂ ਉੱਥੋਂ ਸਮਾਨ ਕਰੋੜਾਂ ਰੁਪਈਆਂ ਦਾ ਨੁਕਸਾਨ ਹੋਇਆ, ਸਾਡਾ ਕਰੋੜਾਂ ਰੁਪਈਆਂ ਦਾ ਚੋਰੀ ਹੋਇਆ ਤੇ ਕੀ ਕਾਰਵਾਈ ਕਰਦੇ ਹੋ?
ਤੁਹਾਡੇ ਨਾਲ ਅਸੀਂ ਖੜੇ ਆ, ਸਰਕਾਰ ਜਾ ਕੇ ਉੱਥੇ ਬੈਠੀ ਹੈ, ਤੁਹਾਡੇ ਨਾਲ ਬੈਠੀ ਹੈ।
ਸਰਕਾਰ ਨੇ ਤਾਂ ਸਾਡੇ ਤੇ ਬਾਹਰ ਕੀਤਾ ਹੈ।
ਨਹੀਂ, ਉਹ ਪੰਜਾਬ ਦੇ
ਚੰਡੀਗੜ੍ਹ ਦੇ ਵਿੱਚ ਸੀ ਜਦ ਕੁਛ ਨਹੀਂ ਗਿਆ, ਜਾਂ ਚੰਡੀਗੜ੍ਹ ਤੋਂ ਮੁਹਾਲੀ ਦੇ ਵਿੱਚ ਪੰਜਾਬ 'ਚ ਵੜ ਗਏ ਤਾਂ ਉਹਦੇ ਅਸੀਂ ਖੁਦ ਮੈਂ ਵਿੱਚ ਸੀ ਮੀਟਿੰਗ ਦੇ ਵਿੱਚ।
ਗੱਲ ਨੂੰ ਕੋਈ ਨਹੀਂ, ਮੰਗ ਪੱਤਰ ਹੈਗਾ?
ਨਹੀਂ, ਮੰਗ ਪੱਤਰ ਮੰਗਾਂ ਦਾ ਜਵਾਬ ਨਹੀਂ। ਧਰਨਾ ਨਹੀਂ
ਕਾਰਵਾਈ
ਹਾਂ, ਤੁਸੀਂ ਇਹ ਗੱਲਾਂ ਦਾ ਜਵਾਬ ਦਿਓ ਵੀ ਇਹ ਸੁਰਾ ਕਿਉਂ ਮਾਰਿਆ ਤੁਸੀਂ? ਸਾਡੇ ਨਾਲ ਵਿਸ਼ਵਾਸਘਾਤ ਕਿਉਂ ਕੀਤਾ?
ਟਰਾਲੀਆਂ ਸਾਡੀਆਂ ਚੋਰੀ ਹੋ ਗਈਆਂ ਬਾਈ, ਇਹ ਮੰਗਾਂ ਹੀ ਨੇ।
ਯਾਦ ਕਰ ਲੈਂਦੇ, ਵਿਸ਼ਵਾਸਘਾਤ ਕਿਉਂ ਕੀਤਾ?
ਸਾਰੇ ਪਰਚੇ ਦਰਜ ਹੋ ਗਏ ਸਾਰੇ, ਇਹ ਨਾ ਹੋਈ ਜਾਂਦਾ।
ਉਹ ਤਾਂ ਜੀ ਸਰ ਗੱਲ ਸੁਣ ਲਓ, ਉਹ ਤਾਂ ਹੋਣੀ ਆ, ਉਹ ਤਾਂ ਸਾਰਾ ਕੁਝ ਜਦੋਂ ਹੁੰਦੇ ਆ, ਪਰਚਿਆਂ ਪੁਰਚਿਆਂ ਦਾ ਕੋਈ ਉਹ ਨਹੀਂ, ਉਹ ਤਾਂ ਕੋਈ ਨਹੀਂ, ਕੋਈ ਉੱਥੇ ਕ੍ਰਾਈਮ ਨਹੀਂ ਕੀਤਾ ਸੀ ਅਸੀਂ ਜਿਹੜਾ ਸਾਨੂੰ ਕਿ ਉੱਥੇ ਧੋਖੇ ਨਾਲ ਗ੍ਰਿਫਤਾਰ ਕਰ ਲਏ। ਤੇ ਸਾਨੂੰ ਮੋਰਚੇ ਸਾਡੇ ਨਾਲ ਅੱਸੀ ਅੱਸੀ ਸਾਲ ਦੇ ਬਜ਼ੁਰਗ ਕਿਹੜੇ ਕੇ ਗਏ ਅੱਧੀ ਰਾਤ ਨੌ ਨੌ ਵਜੇ ਪੁਲਿਸ ਮੁਲਾਜ਼ਮ ਤੇ ਐਫ ਆਰ I ਦਰਜ ਹੋਈ ਹੈ।
ਰਾਤ ਨੂੰ ਤੁਰ ਕੇ ਆਏ
ਕੋਟਰੀ ਵਾਲੇ ਪੈਸੇ ਅੱਡ ਹੋਏ ਆ ਚੋਰੀ। ਮੇਰੇ ਭਰਾ ਸਾਰਿਆਂ ਨੂੰ ਜਾਣਦਾ ਮੈਂ, ਤੁਸੀਂ ਖੜੇ ਹੋ ਜਿੰਨੇ ਖੜੇ ਗੱਲ ਤਾਂ ਸੁਣ ਲਓ ਹੁਣ ਮੇਰੀ, ਤੁਹਾਡੇ ਨਾਲ ਮੇਰਾ ਕੋਈ ਰੋਸਾ ਨਹੀਂ,
ਜਾਣ ਨੂੰ ਤਾਂ ਬਗਾਨਾ ਨਹੀਂ ਨਾ।
ਨਹੀਂ ਰੋਸਾ
ਤੁਹਾਡਾ ਮੇਰੇ ਨਾਲ ਰੋਸਾ।
ਹਾਂ, ਸਾਡਾ ਸਰਕਾਰ ਨਾਲ।
ਇੱਕ ਮੈਂ ਗੱਲ ਸੁਣ, ਸਰਕਾਰ ਨਾਲ ਰੋਸਾ ਕਿਤੇ ਕਿਸੇ ਨੇ ਉੱਨੀ ਹੋ ਗਿਆ, ਇਕਵੰਜਾ ਹੋ ਗਿਆ, ਮੈਂ ਨੁਮਾਇੰਦਾ, ਮੈਨੂੰ ਤੁਹਾਡਾ ਮੰਗ ਪੱਤਰ ਦੇਣਾ ਬਣਦਾ ਦੇ ਦਿਓ।
ਸਰਕਾਰ ਦੇ ਨੁਮਾਇੰਦੇ ਹੋ।
ਮੈਂ ਸਰਕਾਰ ਤੱਕ ਜੇ ਪੁਰਜੋਰ ਸਿਫਾਰਿਸ਼ ਕਰਕੇ ਭਜਾਈ ਨਹੀਂ ਵੀ ਬਣਦੀ ਕਾਰਵਾਈ ਕਰੋ, ਫਿਰ ਮੈਂ ਤੁਹਾਡੇ ਹੱਕ 'ਚ ਨਹੀਂ ਖੜਦਾ, ਫਿਰ ਮੈਂ ਮਾੜਾ। ਇੱਕ ਮੇਰੀ ਗੱਲ ਤਾਂ ਸੁਣ ਲਓ, ਜਦੋਂ ਮੈਂ ਕਿਸੇ ਦਾ ਹੱਕ ਨਹੀਂ ਖਾਧਾ, ਮੈਂ ਗਲਤ ਕੰਮ ਨਹੀਂ ਕੀਤਾ, ਮੈਂ ਨੇਕ ਕੰਮ, ਅੱਜ ਸਿੱਖਿਆ ਦਾ ਸਭ ਤੋਂ ਵੱਡਾ ਆਧਾਰ ਆ ਜਿਹੜਾ ਜਿੱਥੇ ਅਸੀਂ ਜਿਹਦੇ ਸਿਰ ਤੇ ਸਾਡੇ ਬੱਚਿਆਂ ਨੇ ਕਾਮਯਾਬ ਹੋਣਾ, ਉਹਦੇ ਵਿਕਾਸ ਕਰੰਤੀ ਦੇ ਕੰਮ ਕਰਨ ਮੈਂ ਆਇਆ ਤੇ ਮੈਂ ਤੁਹਾਡਾ ਸਪੋਰਟ ਮੰਗਦਾ। ਮੈਂ ਤਾਂ ਮੈਂ
ਸਾਡੀ ਮੰਗ ਪੱਤਰੀ ਨਹੀਂ ਸਾਡੇ ਤੇ ਸਾਡੇ ਤੇ ਤੈਅ ਕਿਉਂ ਕੀਤਾ ਗਿਆ ਕਿਸਾਨੀ ਤੇ?
ਮੈਂ ਉਹ ਕਹਿਣਾ
ਜਿਹੜੇ ਕਹਿੰਦੇ ਕਿਸਾਨਾਂ ਦੇ ਖੁਦ ਮੈਂ ਨਾਲ ਹੈ, ਤੁਹਾਡੀ ਮੰਤਰੀ ਕਹਿੰਦੀ ਬੀਬਾ ਚੁਟਕੀ ਨਾਲ ਅਸੀਂ ਪੰਜ ਮਿੰਟ ਚ ਐਮਐਸਪੀ ਦੇਵਾਂਗੇ। ਦੱਸੋ ਕਿਹੜੀ ਫਸਲ ਤੇ ਐਮਐਸਪੀ ਦਿੱਤੀ ਹੈ ਤੁਸੀਂ ਪੰਜਾਬ ਸਰਕਾਰ ਨੇ?
ਗੱਲ ਜਮਾ ਜਾਇਜ਼ ਆ।
ਹਾਂ ਸਰ, ਝੋਨਾ ਦਾ ਕੱਟ ਲੱਗ ਲੱਗ ਕੇ
ਮੈਂ ਆਪਦੇ ਬੋਲਾਂ ਤੋਂ
ਫਿਰ ਸਾਨੂੰ ਹੁਣ ਤੁਸੀਂ ਸਰਕਾਰ ਇਹ ਕਲੀਅਰ ਨਹੀਂ ਕਰਨੀ ਅਸੀਂ ਚੌਲ ਕਿਹੜੇ ਲਾਗੇ, ਹਾਈਬ੍ਰਿਡ ਬੰਦ ਹੈ, ਸਾਨੂੰ ਇਹ ਨਹੀਂ ਦੱਸ ਸਕਦੇ ਵੀ ਚੌਲ ਕਿਹੜੇ ਲਾਗੇ
ਅਸੀਂ ਚੱਕਿਆ ਨਹੀਂ ਮੁੜ ਕੇ।
ਕਿਉਂ ਨਹੀਂ ਖਰੀਦਦੇ? ਛੱਬੀ ਅਸੀਂ ਕਰਵਾ
ਬਹੁਤ ਬਹੁਤ
ਆ ਖੜੇ ਜੀ, ਕੱਟ ਲਾ ਕੇ।
ਮੈਂ ਦਿੱਤੀ ਹੈ ਜੀ ਡੇਢ ਸੌ ਰੁਪਿਆ
ਉਹ ਹੁਣ ਦੀ ਗੱਲ ਕਰ, ਹੁਣ ਦੀ ਗੱਲ ਕਰ।
ਕੱਟ
ਇੱਕ ਮੇਰੀ ਗੱਲ ਸੁਣੋ,
ਕੁਆਟਲ ਦਾ,
ਲੱਗ ਲੱਗ ਵਿਕੇ ਜੀ।
ਇੱਕ ਮੇਰੀ ਗੱਲ ਸੁਣੋ, ਉਹ ਮੇਰੇ ਭਰਾ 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 ਮੇਰੀ ਗੱਲ ਸੁਣੋ, ਇੱਕ ਗੱਲ ਸਮਝੋ, ਮੌੜ ਹਲਕੇ ਨੂੰ ਛੱਡ ਕੇ ਆਸੇ ਆਸੇ ਪਾਸੇ ਤੁਸੀਂ ਕੰਪੈਰੀਜ਼ਨ ਕਰ ਲਿਓ ਕਿ ਜੇ ਚੱਕੀ ਗਈ ਹੈ ਜੀਰੀ, ਜਿੰਨੀ ਬਾਕੀਆਂ ਹਲਕਿਆਂ ਚੋਂ ਪਰਾਂ ਪੰਜਾਬ ਚੋਂ ਜਿੰਨੀ ਪਹਿਲਾਂ ਮੌੜ ਦੀ ਚੱਕੀ ਗਈ ਹੈ, ਉਹ ਨਹੀਂ।
ਡੇਢ ਸੌ ਰੁਪਿਆ ਕੁਆਟਲ ਦਾ ਮੈਂ ਕਾਟ ਦਿੱਤੀ ਹੈ। ਹਾਂ, ਕਦੇ ਕਾਟ ਨਹੀਂ ਦਿੱਤੀ ਸੀ ਅੱਜ ਤੱਕ। ਧਰਨੇ ਦੇ ਦੇ ਚੁਕਾਈ ਹੈ ਜੀ, ਧਰਨੇ ਦੇ ਕੇ ਚੁਕਾਈ ਹੈ।
ਮੈਂ ਮੈਂ
ਕੱਟ ਲੱਗੇ ਜੀ, ਕੱਟ
ਹਾਂ,
ਰੋਜ਼ ਰੋਜ਼ ਡੀਸੀ ਦਫ਼ਤਰ, ਰੋਜ਼ ਮੈਂ ਸੈਲਰ ਮਾਲਕਾਂ ਨੂੰ, ਆੜ੍ਹਤੀ ਐਸੋਸੀਏਸ਼ਨ ਨੂੰ ਰੋਜ਼ ਦੀਆਂ
ਕੱਟ ਲੱਗੇ ਜੀ, ਕੱਟ
ਤੁਸੀਂ ਕਿੰਨੇ ਵਾਰਾਂ ਮੰਡੀ ਚ ਆਏ ਹੋ ਜੀ ਚੌਲਾਂ ਵੇਲੇ ਇੱਥੇ?
ਮੀਟਿੰਗਾਂ ਆ। ਲੈ ਲੈ ਇੱਕ ਮੈਂ ਵੀ ਦੱਸਦਾ, ਲੈ ਹੁਣ ਫਿਰ ਮੇਰੀ ਗੱਲ ਸੁਣ ਲਓ, ਇੱਥੇ ਸਾਰੇ ਤੁਸੀਂ ਬੈਠੇ ਹੋ, ਜਿਹੜੇ ਮੰਡੀਆਂ 'ਚ ਬਹਿਣ ਵਾਲੇ ਆ ਉਹ ਮੈਨੂੰ ਇਹ ਸਵਾਲ ਕਰਨ ਵੀ ਮੈਂ ਆਇਆ ਕਿ ਨਹੀਂ ਆਇਆ। ਜੇ ਮੈਂ ਨਾ ਆਇਆ ਹੋਇਆ ਫਿਰ ਮੈਨੂੰ ਹੁਣ ਪਿੰਡ 'ਚ ਵੀ ਨਾ ਵੜਨ ਦਿਓ, ਤੇ ਨਹੀਂ ਫਿਰ ਤੁਸੀਂ ਇਹ ਚੀਜ਼ ਦੀ ਆਹ ਚੀਜ਼ ਮੇਰੀ ਗੱਲ ਸੁਣੋ,
ਕੱਟ ਲੱਗ ਲੱਗ ਵਿਕੇ ਜੀ ਝੋਨਾ,
ਕਾਟ ਲਾ ਲਾ ਵੇਚੀ ਹੈ
ਮੈਂ
ਕੱਟ ਤਾਂ ਲੱਗੀ ਜੀ,
ਜੀ।
ਤੁਹਾਡੀ ਮੰਡੀ ਦੇ ਵਿੱਚ ਇੱਕ ਮਿੰਟ ਤਿੰਨ ਗੇੜੇ ਮਾਰ ਕੇ ਗਿਆ।
ਨਹੀਂ, ਛੱਬੀ ਤਰੀਕ ਨੂੰ ਬੋਲੀ
ਕੱਟ ਲੱਗੇ ਜੀ।
ਝੋਨਾ ਚੱਕਣ ਤੋਂ ਮਗਰੋਂ ਮਾਰ ਕੇ ਗਿਆ, ਜਦੋਂ ਝੋਨਾ ਚੱਕਿਆ ਨਹੀਂ ਗਿਆ,
ਤਰੀਕ ਨੂੰ ਸਟਾਰਟ ਹੁੰਦੀ ਆ, ਛੱਬੀ ਤਰੀਕ ਨੂੰ ਬੋਲੀ ਲੱਗੀ ਆ, ਜਦੋਂ ਝੋਨਾ ਲੱਗਿਆ ਜੱਸੀ
ਜਦੋਂ ਝੋਨਾ ਚੱਕਿਆ ਉਸ ਤੋਂ ਬਾਅਦ ਆਇਆ ਜੀ, ਉਸ ਤੋਂ ਬਾਅਦ ਆਏ।
ਚੱਕਿਆ ਨਹੀਂ ਗਿਆਗਾ। ਕਿੰਨੇ ਵਾਰ ਗਿਆ
ਮਹੀਨਾ ਨਹੀਂ ਸਰ, ਮਹੀਨਾ ਕੋਈ ਨਹੀਂ ਬੋਲੀ ਤੇ ਸਾਡੇ ਆਇਆ ਸਰ।
ਕੱਲੇ ਕੱਲੇ ਤਲਾਉਂਦੇ ਰਹੇ ਅਸੀਂ ਆਗੇ।
ਸਰ ਝੋਨਾ ਲੱਗੇ ਚੱਕੇ ਤੋਂ ਬਾਅਦ ਆਏ ਜੀ, ਬਾਅਦ ਆਏ।
ਫਿਰ
ਉਹ ਭਰਾਵਾ ਮੈਂ ਸਾਰੇ ਖਿੱਚ ਖਿੱਚ ਕੇ ਸਾਰਿਆਂ ਨੂੰ ਚੁਕਾਏ ਆ। ਹੁਣ ਸੈਲਰ ਮਾਲਕਾਂ ਨੂੰ ਤੰਗ ਕੀਤਾ ਜਾ ਰਿਹਾ, ਹੁਣ ਉਹਨਾਂ ਦੇ ਚੌਲ ਨਹੀਂ ਚੱਕੇ ਜਾਂਦੇ, ਰੋਜ਼ ਡੀਸੀ ਦਫ਼ਤਰ ਤੋਂ ਬਹਿ ਕੇ ਉਹਨਾਂ ਦੇ ਚੌਲ ਚੁਕਵਾ ਰਹੇ ਆ। ਮੇਰੀ ਗੱਲ ਸੁਣ ਇੱਕ ਮਿੰਟ, ਉਹਨਾਂ ਦਾ ਵੀ ਕਸੂਰ ਨਹੀਂ ਯਾਰ, ਉਹਨਾਂ ਦੀ ਵੀ ਮਜਬੂਰੀ ਹੈ, ਸੈਂਟਰ ਸਰਕਾਰ ਤੰਗ ਕਰ ਰਹੀ ਹੈ ਉੱਤੋਂ, ਮੋਦੀ ਨੇ ਡੰਡਾ ਚਾੜਿਆ ਤਾਂ ਵਾਲੇ ਪਾਸਿਓਂ ਸੈਲਰ ਮਾਲਕਾਂ ਦਾ ਮਾਲ ਨਹੀਂ ਚੱਕਿਆ ਜਾ ਰਿਹਾ।
ਹਾਂਜੀ ਹਾਂਜੀ, ਨਹੀਂ ਠੀਕ ਹੈ। ਉਹ ਤਾਂ ਜੀ ਤੁਸੀਂ ਰਹਿ ਗਏ, ਤੁਸੀਂ ਮੁੱਦਾ ਗੱਲ, ਤੁਸੀਂ ਗਾਹਾਂ ਗੱਲ ਕਰੋ ਨਾ ਸਰਕਾਰ ਨਾਲ, ਤੁਸੀਂ ਕਰ ਸਕਦੇ ਹੋ।
ਸੁਣੋ, ਮੈਂ ਤੁਹਾਡੇ ਨਾਲ ਆ ਭਰਾ, ਆਪਾਂ ਲੜਾਂਗੇ ਇਸ ਸੰਘਰਸ਼ ਲਈ, ਕੋਈ ਗੱਲ ਤੁਹਾਡੇ ਨਾਲ ਖੜਾ
ਅਸੀਂ ਤਾਂ ਸੋਥੋਂ ਜਵਾਬ ਮੰਨਦੇ, ਤੁਸੀਂ ਸਾਡੀ ਕਿਸਾਨੀ ਤੇ ਕਿਉਂ ਉਹ ਕੀਤਾ?
ਮੈਂ ਤਾਂ ਤੁਹਾਡੇ ਨਾਲ ਆ ਮੇਰੇ ਵੀਰ।
ਕੰਮ ਕੀਤਾ ਗਿਆ ਵਧੀਆ।
ਸਾਡਾ ਕਰੋੜਾਂ ਰੁਪਈਆ ਦਾ ਆਪਣੇ ਬਠਿੰਡੇ ਜ਼ਿਲ੍ਹੇ ਦਾ ਸਤਵੰਜਾ ਲੱਖ ਰੁਪਈਏ ਦਾ ਚੋਰੀ ਹੋਇਆ ਹੈ ਸਮਾਨ।
ਮੈਂ ਇੱਕ ਸੁਣੋ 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 ਸੁਣੋ, ਓ ਯਾਰ ਪਹਿਲਾਂ ਤਾਂ ਮੇਰੀ ਗੱਲ, ਅੱਠ ਡੰਡੇ ਡੰਡੇ ਝੰਡਾ ਪਹਿਲਾਂ ਮੇਰਾ ਵੀ ਹੁੰਦਾ, ਮੈਂ ਵੀ ਕਿਸਾਨ।
ਹਾਂ, ਜਦੋਂ ਤੁਹਾਡੀ ਵਾਲੀ ਕੁਰਸੀ ਤੇ ਹੋ ਜਾਂਦਾ ਜੀ ਭੁੱਲ ਜਾਂਦਾ ਹੈ।
ਇੱਕ ਮਿੰਟ ਓਏ, ਮੈਂ ਨਹੀਂ ਭੁੱਲਿਆ, ਮੈਂ ਮੈਂ ਨਹੀਂ ਭੁੱਲਿਆ।
ਆਪਣਾ ਨਸ਼ਾ ਹੀ ਐਸਾ ਹੁੰਦਾ, ਮੈਨੂੰ ਬਾਅਦ ਕੁਰਸੀ ਤੇ ਮੈਂ ਭੁੱਲ ਜੂ।
ਭੁੱਲ ਜਾਂਦੇ ਜੀ, ਭੁੱਲ ਜਾਂਦੇ ਜੀ
ਚੱਲ ਬਾਹ ਦਿਆਂਗੇ ਤੈਨੂੰ, ਬਾਹ ਦਿਆਂਗੇ ਤੈਨੂੰ, ਚੱਲ ਬਣਾ ਆ ਗਈ ਆ ਗਈ ਬਲਾਕ ਸੰਮਤੀ ਤੈਨੂੰ ਬਹਾ ਦਿਆਂਗੇ।
ਭਗਵੰਤ ਮਾਨ ਸਾਹਿਬ ਵੀਡੀਓ ਕੱਢ ਲਓ ਭਗਵੰਤ ਮਾਨ ਸਾਹਿਬ ਦੀਆਂ, ਪਹਿਲਾਂ ਵਾਲੀਆਂ ਅੱਡ ਲਾ ਕੇ ਦੂਜੀਆਂ ਲਾ ਕੇ।
ਚੱਲ
ਉਹੀ ਭਗਵੰਤ ਮਾਨ ਸਾਹਿਬ ਕੀ ਕਹਿ ਰਹੇ ਆ, ਕਿਸੇ ਨੂੰ ਮੰਡੀ 'ਚ ਰਾਤ ਨਹੀਂ ਰਹਿਣ ਦਿੱਤਾ ਜਾਊਗਾ।
ਹਾਂ,
ਮੈਨੂੰ ਪਤਾ ਟਰਾਲੀਆਂ ਦੀ ਕੀ ਤਾਂ ਕੀ ਕਹਿੰਦਾ ਤੁਹਾਡਾ ਐਮਐਲਏ ਸਾਹਿਬ, ਕਹਿੰਦਾ ਜੇ ਸਰਕਾਰ ਟਰਾਲੀਆਂ ਦੀ ਭਾਲ ਕਰਨ ਲੱਗ ਜੇ ਤਾਂ ਸਰਕਾਰ ਰੋਕਣੀ ਕਿਹੜੀ ਹੈ? ਕੌਣ ਕਹਿੰਦਾ ਜੀ ਲਾਭੂ ਉੱਗੋ ਕਹਿੰਦਾ, ਕਹਿੰਦਾ ਜੀ ਮੈਂ ਗਰੀਬ ਘਰ ਦਾ ਸਾਈਕਲ ਤੇ ਜਾਣਾ, ਢਾਈ ਢਾਈ ਲੱਖ ਦੇ ਜੱਟ ਦੇ ਟਰਾਲੇ ਆ ਜਿਹੜੇ
ਸਾਈਕਲ ਤੇ ਜਾਣਾ, ਸਾਈਕਲ ਤੇ ਜਾਣਾ ਕਹਿੰਦਾ ਮੈਂ।
ਮੈਂ ਤਾਂ ਮੈਂ ਤਾਂ ਨਹੀਂ ਕੁਛ ਕਿਹਾ, ਮੈਂ ਕੁਛ ਕਿਹਾ ਦੱਸੋ
ਦਾਣੇ ਖੇਤਾਂ 'ਚੋਂ ਲੈ ਕੇ ਘਰੇ ਲੈ ਕੇ ਆਉਂਦੇ ਉਹਨਾਂ ਨੂੰ ਨਹੀਂ ਹੈ ਤਾਂ ਸਭ ਤੁਹਾਡੀ ਸਰਕਾਰ ਦਾ ਐਮਐਲਏ ਨਾ।
ਸਰ। ਹੁਣ ਟਰਾਲਾ ਤੁਸੀਂ ਆਪ ਹੀ ਦੇਖ ਲਓ ਜੀ ਕਿੰਨੇ ਦੇ ਆ ਟਰਾਲੇ ਟਰਾਲੀਆਂ।
ਤੁਸੀਂ ਮੇਰੇ ਤੇ ਨਾ ਕਰੋ ਨਾ।
ਹਾਂ,
ਓਏ ਆਪਾਂ ਕੋਟਰੇ ਵਾਲੇ, ਇੰਨਾ ਮੋਹ ਪਿਆਰ ਆਪਣਾ,
ਕਿਸੇ ਪਾਸੇ ਲੱਗਿਆ ਜਾਂ ਕਿਸੇ ਪਾਸੇ।
ਇਹ ਤਾਂ ਠੀਕ ਹੈ।
ਇੰਨਾ ਪ੍ਰੇਮ ਆਪਣਾ ਆਪਸ ਕਿਹਾ ਦੱਸੋ।
ਨਹੀਂ ਪ੍ਰੇਮ ਅਸੀਂ ਕਿ ਨਹੀਂ ਪ੍ਰੇਮ ਹੈ, ਕੋਈ ਗੱਲ ਨਹੀਂ, ਉਹ ਤਾਂ ਅਸੀਂ ਵੀ ਨਹੀਂ ਭੱਜਦੇ।
ਜਿਹੜਾ ਕੋਈ ਚੰਗਾ ਕੰਮ ਹੋਣ ਵਾਲਾ ਉਹ ਕਰ।
ਆਓ ਉੱਥੇ ਆਓ।
ਨਹੀਂ ਉਹ ਮਾੜਾ ਚਾਰ ਨਾਰੇ ਲਾਵਾਂਗੇ, ਠੀਕ ਆ, ਚਾਰ ਨਾਰੇ ਲਾਵਾਂਗੇ ਅਸੀਂ ਆਪਦੇ ਜੀ।
ਉਹ ਬਾਈ ਆ ਮਾੜੇ ਆ ਯਾਰ, ਇਹ ਮਾੜੇ ਕੰਮ ਆ, ਮਾੜਾ ਕੰਮ ਮਾੜੇ ਆ ਬਾਈ, ਇਹ ਕੰਮ ਮਾੜੇ ਆ ਖੇਤੀ ਦੇ।
ਹਾਂ, ਬਸ ਆਹੀ ਸਾਡਾ ਆਪਦਾ ਗਵਰਨਮੈਂਟ ਆ ਨਾ ਬਸ ਉਤਰੋ।
ਉਹ ਭਰਾਵਾ ਨਾਰੀ ਮੇਥੋਂ ਜਾਣ ਤੋਂ ਬਾਅਦ ਮਾਰ ਲਿਓ।
ਇਹ ਕੰਮ ਬਾਈ ਕੋਈ ਖੇਤੀ ਦਾ ਮਾੜਾ ਕੰਮ ਤਾਂ ਨਹੀਂ।
ਠੀਕ ਆ, ਕੋਈ ਗੱਲ ਨਹੀਂ। ਹਾਂ ਹਾਂ, ਠੀਕ ਆ, ਠੀਕ ਆ, Okay okay.
ਠੀਕ ਹੈ, ਧੰਨਵਾਦ ਧੰਨਵਾਦ।
ਅੱਜ ਤਾਂ।
ਪੰਜਾਬ ਸਰਕਾਰ ਮੁਰਦਾਬਾਦ। ਟਰਾਲੀ ਚੋਰ।